ਮੇਰੇ ਸਤਿਗੁਰ ਰਵਿਦਾਸ ਪਾਤਸ਼ਾਹ ਜੀ ਕੀ ਸਮਝਾਉਣਾ ਕਰਦੇ ਨੇ, ਲੋ ਆਓ ਰਹਾਉ ਵਾਲਾ ਬੰਦ ਪੜ੍ਹਦੇ ਹਾਂ। ਸਤਿਗੁਰ ਕਹਿੰਦੇ, ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਸਤਿਗੁਰ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਹੇ ਨਾਥ, ਹੇ ਮੇਰੇ ਸੁਆਮੀ, ਹੇ ਦੁਨੀਆ ਦੇ ਮਾਲਕ, ਕਛੂ ਨਾ ਜਾਣੋ, ਮੈਂ ਕੁਝ ਨਹੀਂ ਜਾਣਦਾ, ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਲੱਗ ਰਹੀ ਕਿ ਮੇਰੇ ਨਾਲ ਹੋ ਕੀ ਗਿਆ। ਕਿਉਂ? ਸਤਿਗੁਰ ਕਹਿੰਦੇ, ਮਨ ਮਾਇਆ ਕੈ ਹਾਥ ਬਿਕਾਨੋ, ਮੈਂ ਜਿਹੜਾ ਆਪਣਾ ਮਨ ਹੈ ਉਹ ਮਾਇਆ ਨੂੰ ਵੇਚ ਦਿੱਤਾ ਹੈ, ਉਹ ਮਾਇਆ ਦੇ ਅਧੀਨ ਕਰ ਦਿੱਤਾ ਹੈ। ਭਾਵੇਂ ਕਿ ਇਹ ਮਨ ਸੀ ਜਿਹੜਾ, ਇਹ ਤਾਂ ਸਤਿਗੁਰਾਂ ਨੂੰ ਵੇਚਣਾ ਚਾਹੀਦਾ ਸੀ। ਜਿਵੇਂ ਸਤਿਗੁਰਾਂ ਨੇ ਆਖਿਆ ਨਾ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਉਸ ਸੇਵਕ ਦੇ, ਉਹ ਰੱਬ ਦੇ ਪਿਆਰੇ ਦੇ ਸਾਰੇ ਕਾਰਜ ਰਾਸ ਆ ਜਾਂਦੇ ਨੇ, ਸਫਲੇ ਹੋ ਜਾਂਦੇ ਨੇ। ਜਿਹੜਾ ਸੇਵਕ, ਜਿਹੜਾ ਮਨੁੱਖ ਆਪਣਾ ਜਿਹੜਾ ਮਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਧੰਨ ਧੰਨ ਸਤਿਗੁਰ ਨੂੰ ਵੇਚ ਦਿੰਦਾ ਹੈ, ਭਾਵ ਸਤਿਗੁਰ ਦੇ ਅਧੀਨ ਕਰ ਦਿੰਦਾ ਹੈ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਪਰ ਇੱਥੇ ਸਤਿਗੁਰ ਰਵਿਦਾਸ ਮਹਾਰਾਜ ਕਹਿੰਦੇ ਕੰਮ ਉਲਟਾ ਹੋਇਆ ਹੋਇਆ ਹੈ। ਕੀ ਹੋਇਆ? ਜਿਹੜਾ ਮਨ ਹੈ ਉਹ ਸਤਿਗੁਰ ਨੂੰ ਵੇਚਣ ਦੀ ਜਗ੍ਹਾ ਤੇ ਮਾਇਆ ਦੇ ਕੋਲ ਵੇਚ ਦਿੱਤਾ, ਭਾਵ ਮਾਇਆ ਦੇ ਅਧੀਨ ਕਰ ਦਿੱਤਾ। ਹੁਣ ਜਿਹੜਾ ਮਨ ਹੈ ਜਦੋਂ ਮਾਇਆ ਦੇ ਅਧੀਨ ਹੋ ਗਿਆ ਤਾਂ ਸਾਰਾ ਜੀਵਨ ਹੀ ਬਰਬਾਦ ਕਰਕੇ ਬੈਠ ਗਿਆ। ਜਦੋਂ ਮਾਇਆ ਦੇ ਅਧੀਨ ਹੋ ਜਾਵੇ ਫਿਰ ਮਾਇਆ ਨੇ ਆਪਣਾ ਜਾਲ ਪਾਉਣਾ ਹੈ। ਕੀ ਕਹਿ ਰਹੇ ਨੇ ਗੁਰੂ ਰਵਿਦਾਸ ਪਾਤਸ਼ਾਹ ਅਗਲੇ ਪਹਿਲੇ ਬੰਦ ਵਿੱਚ? ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਤਿਗੁਰ ਜੀ, ਆਪ ਜੀ ਨੂੰ ਇਸ ਕਲਯੁਗ ਦੇ ਸੁਆਮੀ ਆਖਿਆ ਜਾਂਦਾ, ਮਾਲਕ ਆਖਿਆ ਜਾਂਦਾ, ਗੁਰ ਸੁਆਮੀ। ਤੁਸੀਂ ਇਸ ਸੰਸਾਰ ਦੇ ਕਲਯੁਗ ਦੇ ਵਿੱਚ ਸੁਆਮੀ ਹੋ, ਪਾਤਸ਼ਾਹ ਹੋ, ਮਾਲਕ ਹੋ, ਪਰ ਅਸੀਂ ਜਿਹੜੇ ਲੋਕ ਹਾਂ, ਹਮ ਕਹੀਅਤ, ਅਸੀਂ ਆਖੇ ਜਾਂਦੇ ਹਾਂ ਕਲਯੁਗ ਕੇ ਕਾਮੀ। ਕਲਯੁਗ ਦੇ ਵਿੱਚ ਕਾਮੀ ਮਨੁੱਖ, ਵਿਸ਼ੀ ਮਨੁੱਖ, ਭੈੜੇ ਮਨੁੱਖ ਅਖਵਾ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਆਪਣਾ ਜਿਹੜਾ ਮਨ ਹੈ ਉਹ ਮਾਇਆ ਨੂੰ ਸੌਂਪ ਦਿੱਤਾ ਹੈ, ਭਾਵ ਬੁਰਿਆਈਆਂ ਦੇ ਵਿੱਚ ਅਸੀਂ ਆਪਣਾ ਮਨ ਜੋੜ ਲਿਆ ਹੈ। ਤੇ ਗੁਰੂ ਰਵਿਦਾਸ ਮਹਾਰਾਜ ਦੂਜੇ ਬੰਦ ਵਿੱਚ ਕਹਿ ਰਹੇ ਨੇ, ਇਨ ਪੰਚਨ ਮੇਰਾ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਹੁਣ ਜਦੋਂ ਮਾਇਆ ਦੇ ਅਧੀਨ ਮੇਰਾ ਮਨ ਹੋ ਗਿਆ, ਮੇਰਾ ਮਨ ਹੀ ਮਾਇਆ ਨੂੰ ਵੇਚਿਆ ਗਿਆ, ਤਾਂ ਸਤਿਗੁਰ ਕਹਿੰਦੇ ਮਾਇਆ ਦੇ ਅਧੀਨ ਹੋਣ ਕਰਕੇ ਜਿਹੜੇ ਪੰਜ ਦੂਤ ਨੇ, ਜਮ ਨੇ, ਕਾਮ, ਕ੍ਰੋਧ, ਲੋਭ, ਮੋਹ, ਹਉਮੈ, ਹੰਕਾਰ, ਇਹ ਮੇਰੇ 'ਤੇ ਭਾਰੂ ਹੋ ਗਏ ਅਤੇ ਇਹਨਾਂ ਨੇ ਕੀ ਕੀਤਾ, ਮੇਰਾ ਮਨ ਵਿਗਾੜ ਦਿੱਤਾ ਅਤੇ ਮੈਨੂੰ ਕ੍ਰੋਧ ਬਹੁਤ ਆਉਂਦਾ, ਮੇਰੇ ਜੀਵਨ ਦੇ ਵਿੱਚ ਜਿਹੜੀ ਕਾਮ ਬਿਰਤੀ ਆ ਉਹ ਵੱਧ ਗਈ ਹੈ, ਲੋਭੀ ਹੋ ਗਿਆ ਹਾਂ ਸਤਿਗੁਰ ਕਹਿੰਦੇ। ਅਤੇ ਗੁਰੂ ਪਿਆਰਿਓ, ਹੰਕਾਰ ਦਾ ਜੋ ਪੱਧਰ ਹੈ ਬਹੁਤ ਉੱਚਾ ਹੋ ਗਿਆ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਪੰਜਾਂ ਨੇ ਜਿਹੜਾ ਮੇਰਾ ਮਨ ਹੈ ਉਹ ਵਿਗਾੜ ਦਿੱਤਾ ਹੈ, ਜੀਵਨ ਹੀ ਬਰਬਾਦ ਕਰ ਦਿੱਤਾ ਹੈ। ਪਲ ਪਲ ਹਰ ਜੀਤੇ ਅੰਤਰ ਪਾਰਿਓ। ਪਲ ਪਲ ਮਤਲਬ ਘੜੀ ਘੜੀ ਰੱਬ ਤੋਂ, ਅਕਾਲ ਪੁਰਖ ਤੋਂ ਮੇਰਾ ਬਹੁਤ ਦੂਰ ਮਨ ਕਰ ਦਿੱਤਾ ਹੈ। ਅੰਤਰ ਪਾਰਿਓ ਦਾ ਮਤਲਬ ਬਹੁਤ ਵਿੱਥ ਪਾ ਦਿੱਤੀ ਹੈ, ਬਹੁਤ ਦੂਰੀ ਬਣਾ ਦਿੱਤੀ ਹੈ। ਇਹ ਵਿਕਾਰਾਂ ਨੇ, ਇਹ ਮਾਇਆ ਦੇ ਅਧੀਨ ਹੋਣ ਕਰਕੇ ਜਿਹੜਾ ਮੇਰਾ ਮਨ ਹੈ ਉਹ ਰੱਬ ਤੋਂ ਕੋਹਾਂ ਦੂਰ ਚਲੇ ਗਿਆ ਹੈ। ਜਿਹੜੇ ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ ਨੇ, ਕਹੋ ਰਵਿਦਾਸ ਹਾਥ ਪੈ ਨੇਰੈ, ਜਿਹੜਾ ਰੱਬ ਹੱਥਾਂ ਪੈਰਾਂ ਤੋਂ ਨੇੜੇ ਹੈ ਨਾ, ਜਦੋਂ ਸਾਨੂੰ ਗੁਰੂ ਯਾਦ ਰਹਿੰਦਾ, ਜਦੋਂ ਸਾਨੂੰ ਰੱਬ ਯਾਦ ਰਹਿੰਦਾ, ਪਰ ਜਦੋਂ ਰੱਬ ਨੂੰ ਭੁੱਲ ਜਾਂਦੇ ਹਾਂ, ਕਲਯੁੱਗ ਦੇ ਅਸੀਂ ਪ੍ਰਭਾਵ ਅਧੀਨ ਆ ਕੇ ਕਲਯੁੱਗੀ ਬਣ ਜਾਂਦੇ ਹਾਂ, ਵਿਸ਼ੀ ਮਨੁੱਖ ਬਣ ਜਾਂਦੇ ਹਾਂ, ਤਾਂ ਸਤਿਗੁਰ ਕਹਿੰਦੇ ਜਿਹੜਾ ਰੱਬ ਹੈ, ਜਿਹੜਾ ਹੱਥਾਂ ਪੈਰਾਂ ਤੋਂ ਨੇੜੇ ਹੈ, ਹੁਣ ਉਹ ਕੋਹਾਂ ਦੂਰ ਹੋ ਗਿਆ। ਬਹੁਤ ਵਿੱਥ ਪੈ ਗਈ, ਬਹੁਤ ਦੂਰੀ ਪੈ ਗਈ ਸਾਡੀ ਰੱਬ ਨਾਲੋਂ। ਇਸੇ ਕਰਕੇ ਜਦੋਂ ਦੂਰੀ ਪੈ ਗਈ, ਤਾਂਹੀਓ ਤਾਂ ਸਤਿਗੁਰਾਂ ਨੇ ਆਖਿਆ ਸੀ ਨਾ ਕਿ ਭਾਈ ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਵਿਛੜ ਗਿਆ ਹਾਂ ਮੈਂ, ਬਹੁਤ ਦੂਰੀ ਪੈ ਗਈ ਹੈ ਰੱਬ ਤੋਂ। ਅਤੇ ਹੁਣ ਜਦੋਂ ਦੂਰੀ ਪੈ ਗਈ ਹੈ, ਜਤ ਜਤ ਦੇਖੋ ਤਤ ਦੁੱਖ ਕੀ ਰਾਸੀ, ਅਜੋ ਨਾ ਪਤਿਆਏ ਨਿਗਮ ਪੇ ਸਾਖੀ। ਮੈਂ ਜਿੱਥੇ ਵੀ ਜੀਵਨ ਵਿੱਚ ਵੇਖਦਾ, ਆਪਣੇ ਮਨ ਵਿੱਚ ਜਿੱਥੇ ਵੀ ਮੈਂ ਝਾਤੀ ਮਾਰਦਾ, ਸਤਿਗੁਰ ਕਹਿੰਦੇ ਦੁੱਖ ਕੀ ਰਾਸੀ, ਮੈਂ ਤਾਂ ਦੁੱਖ ਦੀ ਪੂੰਜੀ ਜਮ੍ਹਾਂ ਕੀਤੀ ਗਈ ਹੈ। ਮੇਰੇ ਜੀਵਨ ਦੇ ਵਿੱਚ ਦੁੱਖ ਰੂਪੀ ਜੋ ਧਨ ਹੈ ਮੈਂ ਉਹੀ ਇਕੱਤਰ ਕਰਕੇ ਬੈਠ ਗਿਆ ਹਾਂ। ਅਜੋ ਨਾ ਪਤਿਆਏ, ਮੇਰਾ ਮਨ ਪਤੀਜਿਆ ਨਹੀਂ ਗਿਆ ਅਜੇ ਤੱਕ। ਨਿਗਮ ਭਏ ਸਾਖੇ, ਧਾਰਮਿਕ ਗ੍ਰੰਥ ਪੋਥੀਆਂ ਪੜ੍ਹ ਕੇ ਵੀ ਜਿਹੜਾ ਮੇਰਾ ਮਨ ਹੈ ਉਹ ਪਤੀਜਿਆ ਨਹੀਂ ਗਿਆ, ਸਮਝਿਆ ਨਹੀਂ। ਅਤੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਾਇਆ ਇੰਨੀ ਬਲਵਾਨ ਹੈ, ਇਹ ਵਿਸ਼ੇ ਵਿਕਾਰ ਇੰਨੇ ਬਲਵਾਨ ਨੇ, ਮੇਰਾ ਜੀਵਨ ਬਰਬਾਦ ਕਰ ਦਿੱਤਾ। ਵੇਖੋ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਆਪਣੇ ਜੀਵਨ ਦੀ ਸਾਨੂੰ ਉਦਾਹਰਨ ਦੇ ਕੇ ਸਮਝਾ ਰਹੇ ਨੇ, ਪਰ ਸਤਿਗੁਰਾਂ ਦਾ ਜੀਵਨ ਇੱਦਾਂ ਦਾ ਨਹੀਂ, ਉਹ ਤਾਂ ਬੇਗਮਪੁਰੇ ਦੇ ਵਾਸੀ ਨੇ।
ਗੱਲ ਇੱਥੇ ਸਾਡੀ ਹੋ ਰਹੀ ਹੈ। ਹੁਣ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਜੀਵਨ ਸਾਡੇ ਸਾਹਮਣੇ ਰੱਖ ਰਹੇ ਨੇ, ਸਮਝਾ ਸਾਨੂੰ ਰਹੇ ਨੇ। ਤੇ ਮਹਾਰਾਜ ਕਹਿੰਦੇ ਇਹ ਜਿਹੜੇ ਪੰਜ ਵਿਕਾਰ ਨੇ, ਇਹ ਜਿਹੜੀ ਮਾਇਆ ਹੈ, ਇਹ ਇਕੱਲੀ ਸਾਨੂੰ ਨਹੀਂ ਚਿੰਬੜੀ। ਇਹ ਸੰਸਾਰ ਦੇ ਉੱਤੇ ਭਗਵਾਨ ਆਏ, ਵੱਡੇ ਵੱਡੇ ਰਿਸ਼ੀ ਮੁਨੀ ਤਪੇਸਰ ਜੋਗੀ, ਆਪਣੇ ਆਪ ਨੂੰ ਰੱਬ ਅਖਵਾਉਣ ਵਾਲੇ ਵੀ ਇੱਥੇ ਦੇਵਤੇ ਆਏ, ਉਹ ਵੀ ਇਹ ਪੰਜ ਵਿਕਾਰਾਂ ਤੋਂ ਬਚ ਨਹੀਂ ਸਕੇ, ਉਹ ਵੀ ਇਹ ਮਾਇਆ ਤੋਂ ਬਚ ਨਹੀਂ ਸਕੇ। ਜਿਨ੍ਹਾਂ ਨੂੰ ਲੋਕ ਰੱਬ ਕਹਿ ਕੇ ਯਾਦ ਕਰਦੇ ਨੇ ਜਾਂ ਰੱਬ ਕਹਿ ਕੇ ਪੂਜਦੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦੀ ਉਦਾਹਰਨ ਦੇ ਰਹੇ ਨੇ। ਕੀ ਕਹਿ ਰਹੇ ਨੇ? ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਾਹਸ ਪਗ ਗਾਮੀ। ਜੋ ਪੁਰਾਣ ਨੇ ਨਾ, ਪੁਰਾਣ ਗ੍ਰੰਥ ਨੇ, ਧਾਰਮਿਕ ਗ੍ਰੰਥ 18 ਪੁਰਾਣ ਹੋਏ ਨੇ, ਉਹਨਾਂ ਦੇ ਵਿੱਚ ਕਥਾਵਾਂ ਲਿਖੀਆਂ ਨੇ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਧਾਰਮਿਕ ਗ੍ਰੰਥਾਂ ਦੀਆਂ ਜੋ ਪੁਰਾਣਿਕ ਕਥਾਵਾਂ ਨੇ, ਉਹਨਾਂ ਦਾ ਹਵਾਲਾ ਲੈ ਕੇ ਸਾਨੂੰ ਸਮਝਾ ਰਹੇ ਨੇ। ਕੀ ਕਹਿ ਰਹੇ ਨੇ? ਗੌਤਮ ਨਾਰ, ਗੌਤਮ ਰਿਖੀ ਹੋਇਆ, ਉਹਦੀ ਜਿਹੜੀ ਨਾਰ ਸੀ, ਉਹਦੀ ਘਰਵਾਲੀ ਸੀ, ਉਹਦਾ ਨਾਂ ਸੀ ਅਹੱਲਿਆ। ਉਹ ਅਹੱਲਿਆ ਦੇ ਨਾਲ ਜਿਹੜਾ ਇੰਦਰ ਦੇਵਤਾ ਹੈ, ਉਹਨੇ ਜ਼ਬਰਦਸਤੀ ਧੋਖੇ ਦੇ ਨਾਲ ਕੁਕਰਮ ਕੀਤਾ ਆ ਕੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਇੰਦਰ ਨੂੰ ਸ਼ਰਾਫ ਮਿਲਿਆ। ਤੇ ਇੰਦਰ ਨੂੰ ਸ਼ਰਾਫ ਕੀ ਮਿਲਿਆ? ਗੌਤਮ ਨੇ ਇੰਦਰ ਨੂੰ ਇਹ ਸ਼ਰਾਫ ਦੇ ਦਿੱਤਾ ਕਿ ਤੇਰੇ ਪੂਰੇ ਸਰੀਰ 'ਤੇ ਭੱਗ ਬਣ ਜਾਵੇ। ਤੇ ਉਹ ਫਿਰ ਸ਼ਰਮ ਦਾ ਮਾਰਿਆ ਲੁਕਦਾ ਫਿਰਦਾ ਹੈ। ਤੇ ਉਮਾਪਤ ਸੁਆਮੀ, ਉਮਾਪਤ ਦਾ ਮਤਲਬ ਹੈ ਪਾਰਵਤੀ, ਪਾਰਵਤੀ ਦਾ ਪਤੀ ਹੈ ਸ਼ਿਵ, ਜਿਨ੍ਹਾਂ ਨੂੰ ਸ਼ਿਵ ਭਗਵਾਨ ਆਖਦੇ ਆ। ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਇਹ ਵਿਕਾਰ ਇੰਨੇ ਤਕੜੇ ਨੇ, ਇਹ ਸਾਡੇ 'ਤੇ ਤਾਂ ਹਾਵੀ ਹੋਏ ਹੀ ਹੋਏ ਨੇ, ਇਹਨਾਂ ਨੇ ਤਾਂ ਦੇਵਤੇ ਵੀ ਨਹੀਂ ਬਖਸ਼ੇ। ਜਿੱਥੇ ਉਹਨਾਂ ਨੇ ਗੌਤਮ ਰਿਖੀ ਦੀ ਘਰਵਾਲੀ ਅਹੱਲਿਆ ਦੀ ਗੱਲ ਆਖੀ ਹੈ, ਉੱਥੇ ਹੀ ਇੰਦਰ ਰਾਜੇ ਦੀ ਗੱਲ ਆਖੀ ਹੈ। ਇੱਥੇ ਹੁਣ ਸ਼ਿਵਜੀ ਭਗਵਾਨ ਦੀ ਗੱਲ ਕਹਿ ਰਹੇ ਨੇ। ਕਹਿੰਦੇ ਲੋਕ ਸ਼ਿਵਜੀ ਭਗਵਾਨ ਆਖਦੇ ਨੇ, ਪਰ ਕਹਿੰਦੇ ਇੱਕ ਕਥਾ ਆਉਂਦੀ ਹੈ ਪੁਰਾਣਾਂ ਦੇ ਵਿੱਚ। ਕਹਿੰਦੇ ਬ੍ਰਹਮਾ ਹੈ ਨਾ, ਬ੍ਰਹਮਾ ਵਿਸ਼ਨ ਮਹੇਸ਼, ਤਿੰਨ ਦੇਵਤੇ ਹੋਏ ਨੇ। ਪਹਿਲੇ ਬ੍ਰਹਮਾ ਜੀ ਹੋਏ ਨੇ, ਉਹਨਾਂ ਦੀ ਗੱਲ ਕਰਦੇ ਨੇ। ਉਹ ਆਪਣੀ ਬੇਟੀ 'ਤੇ ਹੀ ਮੋਹਿਤ ਹੋ ਗਏ। ਇਹ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਗੁਰੂ ਰਵਿਦਾਸ ਮਹਾਰਾਜ ਹਵਾਲਾ ਦੇ ਕੇ ਲਿਖਦੇ ਨੇ। ਉਹ ਆਪਣੀ ਬੇਟੀ 'ਤੇ ਇੰਨੇ ਮੋਹਿਤ ਹੋ ਗਏ ਕਿ ਜਿੱਧਰ ਨੂੰ ਬੇਟੀ ਜਾ ਰਹੀ ਹੈ ਉੱਧਰ ਨੂੰ ਨਵਾਂ ਸਿਰ ਬਣਾ ਲੈਂਦੇ ਨੇ। ਜੇ ਸੱਜੇ ਜਾਂਦੀ ਹੈ ਸੱਜੇ ਨਵਾਂ ਸਿਰ ਬਣ ਜਾਂਦਾ, ਜੇ ਖੱਬੇ ਜਾਂਦੀ ਹੈ ਖੱਬੇ ਨਵਾਂ ਸਿਰ, ਜੇ ਪਿੱਛੇ ਜਾਂਦੀ ਹੈ ਪਿੱਛੇ, ਜੇ ਉੱਪਰ ਜਾਂਦਾ ਤਾਂ ਉੱਪਰ ਵੀ ਸਿਰ ਬਣ ਜਾਂਦਾ। ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ ਉਹ ਆਪਣੀ ਬੇਟੀ 'ਤੇ ਹੀ ਮੋਹਿਤ ਹੋ ਗਿਆ। ਤੇ ਗੁਰੂ ਪਿਆਰਿਓ, ਤੇ ਫਿਰ ਕਹਿੰਦੇ ਸ਼ਿਵ ਨੂੰ ਪਤਾ ਲੱਗਿਆ ਕਿ ਬ੍ਰਹਮਾ ਜੀ ਨੇ ਤਾਂ ਬੜੀ ਅੱਤ ਚੁੱਕ ਲਈ ਹੈ। ਫਿਰ ਉਹਨਾਂ ਨੇ ਬ੍ਰਹਮਾ ਜੀ ਦਾ ਜਿਹੜਾ ਉੱਪਰ ਵਾਲਾ ਸਿਰ ਸੀ ਨਾ, ਉਹ ਉਤਾਰ ਦਿੱਤਾ। ਜਦੋਂ ਕੱਟ ਦਿੱਤਾ, ਕਹਿੰਦੇ ਉਹ ਹੱਥ ਨਾਲ ਚਿੰਬੜ ਗਿਆ। ਹੁਣ ਬੇਟੀ ਨੂੰ ਤਾਂ ਕਹਿੰਦੇ ਉਹਨਾਂ ਨੇ ਬਚਾ ਲਿਆ, ਸਰਸਵਤੀ ਜਿਸ ਦਾ ਨਾਮ ਆ ਰਿਹਾ ਹੈ ਬ੍ਰਹਮਾ ਜੀ ਦੀ ਬੇਟੀ ਦਾ। ਪਰ ਹੁਣ ਕੀ ਹੋਇਆ, ਬ੍ਰਹਮਾ ਜੀ ਦਾ ਹੱਥ ਸ਼ਿਵਜੀ ਭਗਵਾਨ ਦੇ ਹੱਥ ਨਾਲ ਚਿੰਬੜ ਗਿਆ ਸਿਰ, ਹੁਣ ਉਹ ਉਤਰਦਾ ਨਹੀਂ। ਉਹ ਉਤਾਰਨ ਲਈ ਫਿਰ ਕਪਾਲ ਮੋਚਨ ਜਾਂਦੇ ਨੇ, ਉੱਥੇ ਜਾ ਕੇ ਫਿਰ ਉਤਾਰਦੇ ਨੇ। ਅਤੇ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਉਹ ਉਦਾਹਰਨ ਦੇ ਕੇ ਸਾਨੂੰ ਸਮਝਾਉਣਾ ਚਾਹੁੰਦੇ ਨੇ। ਕੀ ਕਹਿੰਦੇ ਨੇ? ਕਹਿੰਦੇ ਗੱਲ ਕੀ ਸੀ, ਕਾਰਨ ਕੀ ਸੀ? ਬਸ ਸਿਰਫ ਅਤੇ ਸਿਰਫ ਇਹ ਵਿਕਾਰ ਹਾਵੀ ਹੋ ਗਏ ਸੀ। ਬ੍ਰਹਮਾ ਜੀ ਦੇ ਮਨ 'ਤੇ ਕਾਮ ਹਾਵੀ ਹੋਣ ਕਰਕੇ, ਇੰਦਰ ਰਾਜੇ ਦੇ ਜੀਵਨ ਦੇ ਵਿੱਚ ਕਾਮ ਹਾਵੀ ਹੋਣ ਕਰਕੇ ਉਹਨਾਂ ਦੀ ਇਹਨਾਂ ਨੇ ਦੁਰਦਸ਼ਾ ਵਿਗਾੜ ਦਿੱਤੀ। ਤਾਂਹੀਓ ਤਾਂ ਸਤਿਗੁਰਾਂ ਨੇ ਆਖਿਆ ਨਾ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਕਾਮ ਅਤੇ ਕ੍ਰੋਧ ਇਹ ਕਾਇਆ ਦਾ ਸਤਿਆਨਾਸ਼ ਕਰ ਦਿੰਦੇ ਨੇ। ਤਾਂ ਹੀ ਕਹਿੰਦੇ ਸਤਿਗੁਰ ਕਹਿੰਦੇ ਜੀਵਨ ਦੇ ਵਿੱਚ ਕ੍ਰੋਧ ਨਹੀਂ ਕਰਨਾ ਚਾਹੀਦਾ। ਕ੍ਰੋਧ ਦੇ ਨਾਲ ਦੂਜੇ ਦਾ ਨਹੀਂ, ਆਪਣਾ ਨੁਕਸਾਨ ਹੁੰਦਾ ਹੈ। ਕਾਮ ਦੇ ਨਾਲ ਦੂਜੇ ਦਾ ਨਹੀਂ, ਆਪਣਾ ਨੁਕਸਾਨ ਹੁੰਦਾ ਹੈ। ਅਤੇ ਜਿਵੇਂ ਸੁਹਾਗਾ ਜਿਹੜਾ ਹੁੰਦਾ ਨਾ, ਸੁਨਿਆਰੇ ਭਾਈਚਾਰੇ ਦੇ ਲੋਕ ਸੁਹਾਗਾ ਰੱਖਦੇ ਨੇ, ਇੱਕ ਕੈਮੀਕਲ ਦੇ ਤਰ੍ਹਾਂ ਉਹਨਾਂ ਕੋਲ ਹੁੰਦਾ, ਉਹ ਕਠਾਲੀ ਦੇ ਵਿੱਚ ਸੋਨੇ ਦੇ ਵਿੱਚ ਪਾ ਦਿੰਦੇ ਨੇ, ਸੋਨੇ ਨੂੰ ਸ਼ੁੱਧ ਕਰ ਦਿੰਦਾ, ਉਹਦੀ ਚਮਕ ਲਿਆ ਦਿੰਦਾ ਹੈ। ਅਤੇ ਸਤਿਗੁਰੂ ਰਵਿਦਾਸ ਮਹਾਰਾਜ ਇਹ ਪੁਰਾਣਾਂ ਦੇ ਵਿੱਚੋਂ ਹਵਾਲਾ ਦੇ ਕੇ ਸਾਨੂੰ ਸਮਝਾਉਣਾ ਕਰਦੇ ਨੇ ਭਾਈ। ਅਤੇ ਹੁਣ ਭਾਵੇਂ ਉਹ ਇੰਦਰ ਜੀ ਸਨ, ਭਾਵੇਂ ਉਹ ਬ੍ਰਹਮਾ ਜੀ ਸਨ, ਇਹ ਵੀ ਇਹਨਾਂ ਵਿਕਾਰਾਂ ਤੋਂ ਬਚ ਨਹੀਂ ਸਕੇ, ਅਤੇ ਸਾਡੀ ਕੀ ਪਾਇਆ ਹੈ। ਇਨ ਦੂਤਨ ਖਲ ਬਦ ਕਰ ਮਾਰਿਓ, ਵੱਡੋ ਨਿਲਾਜ ਅਜਹੂ ਨਹੀਂ ਹਾਰਿਓ। ਇਨ ਦੂਤਨ, ਇਹਨਾਂ ਨੂੰ ਦੂਤ ਆਖਿਆ ਗਿਆ। ਅਸੀਂ ਦੂਤ ਕਿਹਨਾਂ ਨੂੰ ਕਹਿੰਦੇ ਹਾਂ? ਜਿਹੜੇ ਮਰਨ ਤੋਂ ਬਾਅਦ ਆਉਂਦੇ ਨੇ। ਕਹਿੰਦੇ ਮਰਨ ਤੋਂ ਬਾਅਦ ਬੰਦੇ ਨੂੰ ਜਮਦੂਤ ਲੈਣ ਆਉਂਦੇ ਨੇ। ਮਹਾਰਾਜ ਕਹਿੰਦੇ ਨਹੀਂ, ਤੇਰੇ ਜੀਵਨ ਦੇ ਵਿੱਚ ਪੰਜ ਜਿਹੜੇ ਵਿਕਾਰ ਨੇ ਨਾ, ਜਿਹੜੇ ਤੇਰੇ ਜੀਵਨ ਨੂੰ ਜਿਉਂਦੇ ਜੀ ਨਰਕ ਬਣਾਈ ਬੈਠੇ ਨੇ, ਬੁਰਾਈਆਂ ਦੇ ਵਿੱਚ ਜੋੜ ਕੇ ਬੈਠੇ ਨੇ, ਅਸਲ ਦੇ ਵਿੱਚ ਇਹ ਜਮਦੂਤ ਨੇ ਤੇਰੇ ਲਈ। ਹੁਣ ਸਤਿਗੁਰ ਕਹਿੰਦੇ ਇਨ ਦੂਤਨ ਖਲ ਬਦ ਕਰ ਮਾਰਿਓ, ਇਹਨਾਂ ਨੇ ਜੀਵਨ ਹੀ ਨਾਸ਼ ਕਰ ਦਿੱਤਾ, ਮਨ ਮੂਰਖ ਨੂੰ ਇਹਨਾਂ ਨੇ ਖਤਮ ਕਰ ਦਿੱਤਾ, ਗੁਰੂ ਦੇ ਦਰ 'ਤੇ, ਰੱਬ ਦੇ ਦਰ 'ਤੇ ਇਹਨੂੰ ਜੁੜਨ ਹੀ ਨਹੀਂ ਦਿੱਤਾ। ਵੱਡੋ ਨਿਲਾਜ ਅਜਹੂ ਨਹੀਂ ਹਾਰਿਓ। ਵੱਡੋ ਦਾ ਮਤਲਬ ਵੱਡਾ, ਨਿਲਾਜ ਜਿਹਨੂੰ ਲੱਜਾ ਨਹੀਂ, ਲੱਜਾ ਦਾ ਅਰਥ ਹੈ ਸ਼ਰਮ, ਜਿਹਨੂੰ ਬਿਲਕੁਲ ਸ਼ਰਮ ਨਹੀਂ, ਜਿਹੜਾ ਬੇਸ਼ਰਮ ਹੈ। ਸਤਿਗੁਰੂ ਇਸ ਮਨ ਨੂੰ ਕਹਿੰਦੇ ਨੇ ਮਨ ਇੰਨਾ ਬੇਸ਼ਰਮ ਹੈ, ਇਹਨੂੰ ਪਤਾ ਕਿ ਕਾਮ ਕ੍ਰੋਧ ਲੋਭ ਮੋਹ ਹਉਮੈ ਹੰਕਾਰ ਮੇਰਾ ਜੀਵਨ ਬਰਬਾਦ ਕਰ ਦੇਣਗੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਵਿਦਾਸ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਇਹ ਬੇਸ਼ਰਮ ਮਨ ਇੰਨਾ ਬੇਸ਼ਰਮ ਹੈ, ਇਹ ਫਿਰ ਵੀ ਇਹਨਾਂ ਵਿਕਾਰਾਂ ਦੇ ਢੂਏ ਚੜ੍ਹਿਆ ਹੈ, ਫਿਰ ਵੀ ਇਹਨਾਂ ਵਿਕਾਰਾਂ ਦੇ ਪਿੱਛੇ ਲੱਗਿਆ ਹੈ। ਅਤੇ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਅਖੀਰ 'ਤੇ ਕਹਿ ਰਹੇ ਨੇ, ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾਕੀ ਲੀਜੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਭਾਈ ਇੱਥੇ ਤਾਂ ਇਹਨਾਂ ਵਿਕਾਰਾਂ ਨੇ ਵੱਡੇ ਵੱਡੇ ਭਗਵਾਨ, ਵੱਡੇ ਵੱਡੇ ਦੇਵਤੇ ਨਹੀਂ ਛੱਡੇ, ਸਾਡੀ ਕੀ ਪਾਇਆ ਹੈ। ਕਹਿ ਰਵਿਦਾਸ, ਹੇ ਰਵਿਦਾਸ ਆਖ, ਕਹਾ ਕੈਸੇ ਕੀਜੇ, ਇਹਨਾਂ ਤੋਂ ਕਿਵੇਂ ਬਚਿਆ ਜਾਏ, ਕੀ ਉਪਾਅ ਕੀਤਾ ਜਾਏ, ਕੀ ਯਤਨ ਕੀਤਾ ਜਾਏ। ਤੇ ਸਤਿਗੁਰੂ ਰਵਿਦਾਸ ਮਹਾਰਾਜ ਸਵਾਲ ਕਰਕੇ ਜਵਾਬ ਵੀ ਦੇ ਦਿੰਦੇ ਨੇ। ਕਹਿੰਦੇ ਬਿਨ ਰਘੁਨਾਥ ਸ਼ਰਨ ਕਾਕੀ ਲੀਜੈ। ਕਹਿੰਦੇ ਫਿਰ ਇਹਨਾਂ ਤੋਂ ਬਚਣ ਲਈ ਰੱਬ ਦੀ ਸ਼ਰਨ ਲੈਣੀ ਪਏਗੀ, ਰੱਬ ਦੇ ਨਾਲ ਜੁੜਨਾ ਪਏਗਾ, ਗੁਰੂ ਦੇ ਦੁਆਰੇ 'ਤੇ ਆਉਣਾ ਪਏਗਾ। ਜਿਹੜਾ ਗੁਰੂ ਦੇ ਨਾਲ ਮਨੁੱਖ ਜੁੜ ਗਿਆ ਨਾ, ਇਹ ਪੰਜ ਵਿਕਾਰ ਉਹਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਗੁਰੂ ਦੇ ਦਰ ਨਾਲ ਜੁੜ ਗਿਆ, ਇਹ ਮਾਇਆ ਕੁਝ ਨਹੀਂ ਵਿਗਾੜ ਸਕਦੀ। ਕਿਉਂਕਿ ਜਿਹੜੀ ਮਾਇਆ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਦਾਸੀ ਹੈ, ਸੇਵਕ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਭਾਈ ਜੇ ਇਹ ਮਾਇਆ ਤੋਂ ਬਚਣਾ, ਜੇ ਵਿਕਾਰਾਂ ਤੋਂ ਬਚਣਾ, ਜੇ ਬੁਰਾਈਆਂ ਤੋਂ ਬਚਣਾ, ਜੇ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਜਿਉਂਦੇ ਜੀ ਮੁਕਤ ਹੋਣਾ, ਤਾਂ ਤੁਹਾਨੂੰ ਰੱਬ ਦੀ ਸ਼ਰਨ ਲੈਣੀ ਪਏਗੀ। ਰੱਬ ਦੀ ਸ਼ਰਨ ਗੁਰੂ ਦੇ ਦੁਆਰੇ 'ਤੇ ਆ ਕੇ ਮਿਲੇਗੀ ਤੇ ਗੁਰੂ ਹੀ ਹੈ ਜੋ ਤੁਹਾਡਾ ਮਿਲਾਪ ਰੱਬ ਦੇ ਨਾਲ ਕਰਵਾ ਦੇਗਾ। ਤੇ ਜਿਹੜੇ ਤੁਹਾਡੇ ਅੰਦਰ ਵਿਕਾਰ ਨੇ, ਇਹਨਾਂ ਨੂੰ ਤੁਹਾਡੇ ਮਨ ਦੇ ਅਧੀਨ ਕਰ ਦੇਗਾ, ਮਨ ਦੇ ਕਾਬੂ ਵਿੱਚ ਲੈ ਆਏਗਾ। ਦੇਖੋ, ਕਾਮ, ਕ੍ਰੋਧ, ਲੋਭ, ਮੋਹ, ਹਉਮੈ, ਹੰਕਾਰ, ਇਹ ਪੰਜ ਨੇ ਵਿਕਾਰ। ਇਹਨਾਂ ਨੂੰ ਅਧੀਨ ਕਰਨਾ, ਜੇ ਖਤਮ ਕਰ ਦਿੱਤੇ, ਖਤਮ ਵੀ ਨਹੀਂ ਕਰਨਾ, ਅਧੀਨ ਕਰਨਾ। ਤੇ ਸਤਿਗੁਰ ਸੱਚੇ ਪਾਤਸ਼ਾਹ ਇਹ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ। ਹੇ ਰਵਿਦਾਸ ਆਖ ਦੁਨੀਆ ਦੇ ਲੋਕਾਂ ਨੂੰ ਸਮਝਾ ਦੇ ਕਿ ਰੱਬ ਦੀ ਸ਼ਰਨ ਦੇ ਵਿੱਚ ਆ ਕੇ ਇਹ ਵਿਕਾਰ ਕਾਬੂ ਦੇ ਵਿੱਚ ਆ ਜਾਂਦੇ ਨੇ। ਰੱਬ ਤਾਂ ਮਿਲੇਗਾ ਜਿਹਦੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ। ਗੁਰੂ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਜਿਨ੍ਹਾਂ ਦਾ ਸ਼ਬਦ ਲਿਖਿਆ ਹੈ ਗੁਰੂ ਰਵਿਦਾਸ ਮਹਾਰਾਜ ਗੁਰੂ ਨੇ ਸਾਡੇ, ਗੁਰੂ ਨਾਨਕ ਗੁਰੂ ਨੇ, ਗੁਰੂ ਕਬੀਰ ਸਾਹਿਬ ਗੁਰੂ ਨੇ, ਭਾਵ ਸਮੁੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਨੇ। ਜਦੋਂ ਇਹਨਾਂ ਦੀ ਸ਼ਰਨ ਦੇ ਵਿੱਚ ਅਸੀਂ ਬਾਣੀ ਪੜ੍ਹਾਂਗੇ, ਜੁੜਾਂਗੇ, ਬੈਠਾਂਗੇ, ਤਾਂ ਇਹ ਜਿਹੜੇ ਵਿਕਾਰ ਨੇ ਸਾਡੇ ਵੱਸ ਵਿੱਚ ਆ ਜਾਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਸੋ ਅੱਜ ਇੱਕ ਵਾਰ ਫਿਰ ਤੋਂ ਜੋ ਪੂਰੇ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।